ਨਵੇਂ ਸਾਲ ਤੇ ਜਿਹੜਾ ਪੱਤਰਕਾਰ ਭਰਾਵਾਂ ਨੂੰ ਗਿਫਟ ਦਿੱਤਾ, ਤੇ ਅਸੀਂ ਕਹਿੰਦੇ ਆ ਵੀ ਲੋਕਤੰਤਰ ਦਾ ਪੰਜਵਾਂ ਪਾਵਾ ਜਿਹੜਾ ਆ ਉਹ ਸਾਡੇ ਪ੍ਰੈਸ ਵਾਲੇ ਵੀਰ ਆ, ਸਾਰਾ ਜਿਹੜਾ ਮੀਡੀਆ ਆ। ਅਸੀਂ ਗੋਦੀ ਮੀਡੀਆ ਗੋਦੀ ਮੀਡੀਆ ਕਰਦੇ ਹੁੰਦੇ ਸਾਂ ਜਦੋਂ ਕਿਸਾਨੀ ਅੰਦੋਲਨ ਚੱਲਿਆ ਵੀ ਦਿੱਲੀ ਵਾਲੇ ਕੋਈ ਕਿਸੇ ਨੂੰ ਬੋਲਣ ਨਹੀਂ ਦਿੰਦੇ ਜਾਂ ਮੀਡੀਆ ਕੋਈ ਗੱਲ ਕਰਦਾ ਨਹੀਂ, ਉਦੋਂ ਸਾਰਿਆਂ ਨੇ ਜਿੰਨਾ ਕੁ ਹੋ ਸਕਿਆ ਪੱਤਰਕਾਰਾਂ ਨੂੰ ਭੰਡਿਆ ਤੇ ਉਹਨਾਂ ਦੇ ਵਿੱਚੋਂ ਬਹੁਤ ਬੰਦੇ ਜਿਹੜੇ ਉਸ ਦੇ ਵਿੱਚੋਂ ਪੱਤਰਕਾਰ ਉੱਭਰ ਕੇ ਆਏ ਬਾਹਰ, ਔਰ ਉਹਨਾਂ ਨੇ ਵੀ ਬਾਅਦ ਚ ਸਰਕਾਰਾਂ ਨਾਲ ਹੱਥ ਮਿਲਾ ਲਏ ਤੇ ਗੱਲਾਂ ਸਿਸਟਮ ਨਾਲ ਹੀ ਚੱਲਣ ਲੱਗ ਪਈਆਂ, ਵੀ ਅਸਲੀਅਤ ਦਿਖਾਉਣ ਦੀ ਕਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਮੈਂ ਮਾਨ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹੋ ਹੀ ਪੱਤਰਕਾਰ ਨੇ ਜਿਹੜੇ ਦੂਜੀਆਂ ਸਰਕਾਰਾਂ ਦਾ ਹਿਸਾਬ ਕਿਤਾਬ ਦੱਸ ਦਿੰਦੇ ਸੀ, ਉਦੋਂ ਇਹਨਾਂ ਨੂੰ ਸ਼ਾਬਾਸ਼ੀ ਦਿੰਦੇ ਹੁੰਦੇ ਸਾਂ ਵੀ ਤੁਸੀਂ ਬਹੁਤ ਵਧੀਆ ਕਰ ਰਹੇ ਹੋ, ਤੁਹਾਡੇ ਨਾਲ ਦੇ ਪੱਤਰਕਾਰ ਚਾਹੀਦੇ ਆ। ਅੱਜ ਜੇ ਪੱਤਰਕਾਰ ਸਾਡੇ 'ਚ ਕੋਈ ਕਮੀ ਆ ਤੇ ਜੇ ਉਹ ਦੱਸਦੇ ਆ ਤੇ ਆਪਾਂ ਨੂੰ ਉਹਦੇ ਤੇ ਗੌਰ ਕਰਨੀ ਚਾਹੀਦੀ, ਨਾ ਕਿ ਉਹਨਾਂ ਤੇ ਪਰਚੇ ਦਰਜ ਕਰਾਉਣੇ ਚਾਹੀਦੇ ਆ। ਕੋਈ ਵਧੀਆ ਗੱਲ ਨਹੀਂ ਕਿ ਇਹ ਆਪਾਂ ਕਿੰਨਾ ਕੁ ਕਿਸੇ ਨੂੰ ਦਬਾ ਲਾਂਗੇ। ਆਪਾਂ ਚੁਟਕਲੇ ਵੀ ਗਾਉਂਦੇ ਰਹੇ ਆ, ਆਪਾਂ ਕੀ ਕੀ ਕੁਛ ਨਹੀਂ ਕੀਤਾ ਸਰਕਾਰਾਂ ਤੇ, ਆਪਾਂ ਕਿੱਕਲੀਆਂ ਵੀ ਗਾਈਆਂ, ਸਾਰਾ ਕੁਛ ਕੀਤਾ ਤੇ ਅਖੀਰ ਰਿਜ਼ਲਟ ਕੀ ਆ ਬਈ ਸਰਕਾਰਾਂ ਲੋਕਾਂ ਨੇ ਚੇਂਜ ਕੀਤੀਆਂ, ਜਿਹੜੀਆਂ ਕੋਈ ਗਲਤੀਆਂ ਸੀ ਉਹ ਲੋਕਾਂ ਨੇ ਆਪਾਂ ਨੂੰ ਲੈ ਕੇ ਆਏ, ਇਹਨਾਂ ਪੱਤਰਕਾਰਾਂ ਦੇ ਸਿਰ ਤੇ ਹੀ ਲੈ ਕੇ ਆਏ ਆ। ਤੇ ਅੱਜ ਆਪਾਂ ਪੱਤਰਕਾਰਾਂ ਨੂੰ ਬੋਲਣ ਨਹੀਂ ਦਿੰਦੇ, ਕੋਈ ਸਕਿੱਟ ਨਹੀਂ ਬੋਲ ਸਕਦਾ, ਆਪਾਂ ਸਾਰਾ ਕੁਛ ਹੀ ਕੀਤਾ। ਉਹਦੇ ਚੋਂ ਹੀ ਤੁਸੀਂ ਸਕਿੱਟਾਂ ਬੋਲਦੇ ਹੁੰਦੇ ਸੀ ਮਾਨ ਸਾਹਿਬ, ਤੇ ਅੱਜ ਤੁਸੀਂ ਸੀ ਐਮ ਹੋ। ਜੇ ਤੁਸੀਂ ਗਲਤੀਆਂ ਦੱਸਦੇ ਰਹੇ ਸਰਕਾਰਾਂ ਦੀਆਂ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਵੀ ਭਗਵੰਤ ਸਿੰਘ ਮਾਨ ਵੀ ਕੁਛ ਨਾ ਕੁਛ ਵਧੀਆ ਕਰੂਗਾ, ਇਹਨੂੰ ਸਾਰੀ ਹਰ ਇੱਕ ਗੱਲ ਦਾ ਪਤਾ। ਪਰ ਰਿਜ਼ਲਟ ਲੋਕਾਂ ਦਾ ਵਿਚਾਰਿਆਂ ਦਾ ਜੋ ਹੋਇਆ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਅੱਜ ਮਿੰਟੂ ਗੁਰਸਰੀਆ ਲਾ ਲਓ, ਆਪਣਾ ਗਗਨ ਆ ਰਾਮਗੜੀਆ, ਹਰਮਨ ਆ ਤੇ ਮਨਦੀਪ ਆ, ਗੁਰਲਾਲ ਆ, ਸਿਮਰਨ ਆ ਧਾਲੀਵਾਲ ਮੁੰਡਾ, ਮਿੰਕੂ ਗੋਇਲ ਆ, ਜੈਨ ਆ, ਦੀਪਕ ਦੀਪ ਮੰਗੀ ਆ, ਆਪਣਾ ਲੋਕਨਾਥ ਵਾਲਾ ਆਪਣਾ ਸੁਖਵਿੰਦਰ ਆ, ਜਿੰਨੇ ਵੀ ਮੇਰੇ ਵੀਰ ਆ ਪੱਤਰਕਾਰ, ਅੱਜ ਆਪਾਂ ਉਹਨਾਂ ਤੇ ਪਰਚਾ ਕਰਕੇ ਨਵੇਂ ਸਾਲ ਦਾ ਉਹਨਾਂ ਨੂੰ ਗਿਫਟ ਦਿੱਤਾ। ਆਪਾਂ ਆਪਾਂ ਇਹ ਕੰਮ ਛੱਡ ਦਈਏ ਤੇ ਮੇਰੇ ਖਿਆਲ ਜੇ ਇਹ ਲੋਕ ਜੋ ਲਿਖਦੇ ਆ ਉਹਦੇ ਤੇ ਗੌਰ ਕੀਤੀ ਜਾਵੇ ਤੇ ਜਾਂ ਇਹ ਜੋ ਦੱਸਦੇ ਆ ਉਹਦੇ ਤੇ ਆਪਾਂ ਵਿਚਾਰ ਕਰੀਏ ਤੇ ਮੈਨੂੰ ਲੱਗਦਾ ਵੀ ਉਹ ਜ਼ਿਆਦਾ ਵਧੀਆ ਹੋਊਗਾ।
ਇਹ ਪੰਜਾਬ ਦੇ ਨੇ, ਕਿਸੇ ਨੇ ਦਬਣਾ ਨਹੀਂ ਕਿਸੇ ਨੇ। ਠੀਕ ਹੈ, ਚਾਰ ਦਿਨ ਅੰਦਰ ਲਾਉਣਗੇ ਜੇਲ੍ਹ 'ਚ ਵੀ ਬੰਦੇ ਹੀ ਬੈਠੇ ਆ, ਉਹ ਹੋਰ ਤੇ ਬੈਠਾ ਨਹੀਂ। ਤੇ ਇਸ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਹੋਰ ਜ਼ਿਆਦਾ ਤੁਹਾਡੇ ਅਗੇਂਸਟ ਹੋਈ ਨਹੀਂ ਆ, ਕੋਈ ਫਾਇਦਾ ਨਹੀਂ। ਇਹ ਕੰਮ ਪੱਤਰਕਾਰਾਂ ਤੇ ਜਿਹੜਾ ਪਰਚਾ ਕੀਤਾ ਉਹਨੂੰ ਕੈਂਸਲ ਕੀਤਾ ਜਾਵੇ ਤੇ ਜੋ ਤੁਸੀਂ ਕਰ ਰਹੇ ਹੋ ਵਧੀਆ ਨਹੀਂ ਕਰ ਰਹੇ। ਇਹ ਰਿਜ਼ਲਟ ਜਿਹੜਾ ਇਹ ਲੋਕਾਂ ਨੇ ਸਤਾਈ ਚ ਦੱਸ ਦੇਣਾ ਆ। ਜੇ ਕੋਈ ਆਪਣੇ 'ਚ ਕਮੀ ਆ ਤੇ ਆਪਾਂ ਉਹਦੇ ਤੇ ਉਹ ਕਮੀ ਕੱਢੀਏ, ਨਾ ਕਿ ਉਹਨਾਂ ਦੇ ਪਰਚੇ ਕਰੀਏ। ਮੈਂ ਨਿੰਦਾ ਕਰਦਾ ਇਸ ਪਰਚੇ ਦੀ ਤੇ ਮੈਂ ਬੇਨਤੀ ਵੀ ਕਰਦਾ ਮਾਨ ਸਾਹਿਬ ਨੂੰ ਵੀ ਵੀ ਮਾਨ ਸਾਹਿਬ, ਇਹ ਆਪਣੇ ਆ, ਇਹਨਾਂ ਨੇ ਤੁਹਾਡੀ ਬਹੁਤ ਮਦਦ ਕੀਤੀ ਆ। ਤੁਹਾਨੂੰ ਸੀਐਮ ਬਣਾਉਣ 'ਚ ਸਭ ਤੋਂ ਵੱਡਾ ਹੱਥ ਇਹਨਾਂ ਪੱਤਰਕਾਰ ਭਰਾਵਾਂ ਦਾ, ਮੀਡੀਆ ਦਾ, ਤੇ ਆਪਾਂ ਅੱਜ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੀਏ। ਇਹਨਾਂ ਦੇ ਪਰਚੇ ਕੈਂਸਲ ਕਰੋ ਤੇ ਇਹਨਾਂ ਨੂੰ ਭਰਾ ਆ, ਇਹਨਾਂ ਨੂੰ ਚਾਹ ਪਾਣੀ ਸੱਦ ਕੇ ਪਿਆਓ। ਇਹਨਾਂ 'ਚ ਜਿਹੜੀਆਂ ਕੋਈ ਤੁਹਾਨੂੰ ਲੱਗਦੀਆਂ ਆ ਵੀ ਜਿਹੜੀਆਂ ਸਾਡੇ 'ਚ ਕਮੀਆਂ, ਉਹਨਾਂ ਨੂੰ ਭਰੋਸਾ ਦਿਓ ਵੀ ਅਸੀਂ ਆਪਦੀਆਂ ਕਮੀਆਂ ਉਹ ਦੂਰ ਕਰਾਂਗੇ, ਨਾ ਕਿ ਉਹਨਾਂ ਦੇ ਪਰਚੇ ਦਰਜ ਕਰੋ। ਇਹੋ ਕੁਝ ਕਹਿਣਾ ਸੀ, ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੈਂ ਆਪਦੇ ਪੱਤਰਕਾਰ ਭਰਾਵਾਂ ਨੂੰ ਕਹਿਣਾ ਵੀ ਤੁਹਾਡੇ ਨਾਲ ਆ, ਜਿੰਨੇ ਕੁ ਜੋਗੇ ਸਾਡੀ ਹਮਦਰਦੀ ਤੁਹਾਡੇ ਨਾਲ। ਅੱਜ ਮੈਂ ਤੁਹਾਡਾ ਕੁਝ ਕਰ ਤੇ ਸਕਦਾ ਨਹੀਂ, ਪਰ ਹਮਦਰਦੀ ਤੁਹਾਡੇ ਨਾਲ ਜ਼ਰੂਰ ਹੈਗੀ ਆ। ਚਾਹੇ ਤੁਸੀਂ ਮੇਰੇ ਫੇਵਰ 'ਚ ਰਹੇ ਹੋ ਚਾਹੇ ਨਹੀਂ ਰਹੇ, ਪਰ ਮੈਂ ਤੁਹਾਡੀ ਫੇਵਰ 'ਚ ਆ। ਜਿੱਥੇ ਵੀ ਤੁਹਾਨੂੰ ਕਿਤੇ ਲੋੜ ਹੋਵੇ, ਉਹ ਮੈਂ ਬੰਦੇ ਘੱਲ ਸਕਦਾ, ਜੋ ਵੀ ਮੈਂ ਤੁਹਾਡੀ ਮਦਦ ਕਰ ਸਕਦਾ ਉਹ ਤੁਹਾਡੇ ਨਾਲ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।